ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਵੀ ਨਾਲ ਜੁੜ ਚੁੱਕੇ ਹੋ, ਮੈਂ ਹਾਂ ਪਰਮਿੰਦਰ ਸਿੰਘ। ਕੱਲ ਤੋਂ ਤੁਸੀਂ ਵੇਖਿਆ ਹੋਣਾ ਹੈ ਕਿ ਇੱਕ ਮਾਮਲਾ ਬੜਾ ਗਰਮਾਇਆ ਹੋਇਆ ਹੈ, ਜਿਹੜੇ ਬਾਬਾ ਖੇੜੀ ਵਾਲੇ ਨੇ ਉਹਨਾਂ ਦਾ ਜਿਹੜਾ ਰੌਲਾ ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਜਿਹੜੀਆਂ ਪੋਸਟਾਂ, ਵੀਡੀਓ ਵੀ ਵਾਇਰਲ ਹੋ ਰਹੀਆਂ ਨੇ। ਉਹਨਾਂ ਦੇ ਜਿਹੜੇ ਸੱਸ ਮਾਤਾ ਜੀ ਨੇ, ਮਾਤਾ ਗੁਰਜੀਤ ਕੌਰ, ਮੇਰੇ ਨਾਲ ਮੌਜੂਦ ਨੇ ਫੋਨ ਦੇ ਉੱਤੇ। ਮਾਤਾ ਜੀ, ਪੂਰਾ ਮਾਮਲਾ ਕੀ ਹੈ?
ਮੈਂ ਜੀ ਸੱਤ ਨਵੰਬਰ ਨੂੰ ਵਿਆਹ ਕੀਤਾ ਸੀ ਬੇਟੀ ਦਾ।
ਜੀ।
ਇਹ ਨਸ਼ਾ ਕਰਕੇ ਅਕਸਰ ਕੁੱਟਦਾ ਮਾਰਦਾ ਸੀ ਬੇਟੀ ਨੂੰ, ਦਾਜ ਦੀ ਮੰਗ ਕਰਦਾ ਸੀ। ਮੇਰੇ ਤੋਂ ਵੀ ਇਹਨੇ ਦਾਜ ਦੀ ਮੰਗ ਕੀਤੀ ਤੇ ਭਰਾ ਨੇ ਇਹਦੀ ਇਹਦੀ ਮਾਂ ਨੇ ਮੈਨੂੰ ਕਿਹਾ ਵੀ ਹਾਂ ਸਾਡਾ ਬਿੱਲ ਭਰ, ਹੈ ਨਾ। ਸਾਰੀ ਦੁਨੀਆ ਨੂੰ ਪਤਾ ਵੀ ਸਾਢੇ ਚਾਰ ਲੱਖ ਰੁਪਏ ਇਹਨਾਂ ਦਾ ਬਿੱਲ ਭਰਨ ਵਾਲਾ। ਇਹ ਅੱਠ ਲੱਖ ਰੁਪਏ ਮੇਰੇ ਤੋਂ ਮੰਗ ਰਹੇ ਸੀਗੇ। ਮੇਰੀ ਬੇਟੀ ਨੂੰ ਖਰਚਾ ਨਾ ਦੇਣਾ, ਮੇਰੀ ਬੇਟੀ ਨੂੰ ਦਵਾਈ ਇਹਦਾ ਮਤਲਬ ਭਰਾ ਦਵਾ ਕੇ ਲੈ ਕੇ ਆਉਂਦਾ ਸੀ, ਬਾਬਾ ਕਦੇ ਨਹੀਂ ਨਾਲ ਗਿਆ ਦਵਾਈ ਦਵਾਉਣ, ਹੈ ਨਾ।
ਕੋਈ ਕੰਮ ਕਰ ਜੀ।
ਮੇਰੀ ਬੇਟੀ ਨੂੰ ਵੱਖ ਵੱਖ ਤਰ੍ਹਾਂ ਇਹ ਟੌਰਚਰ ਕਰਦਾ ਰਹਿੰਦਾ ਹਰ ਟਾਈਮ, ਠੀਕ ਹੈ।
ਜੀ।
ਮੈਂ ਹੁਣ ਮਤਲਬ ਉਨੱਤੀ ਮਾਰਚ ਮਈ ਨੂੰ ਲਿਆਂਦੀ ਸੀਗੀ, ਜਿੱਦਣ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਰੈਲੀ ਸੀਗੀ, ਉਸ ਦਿਨ ਦੀ ਲਿਆਂਦੀ ਹੋਈ ਸੀ ਬੇਟੀ।
ਜੀ।
ਮੈਂ ਮੁੜ ਕੇ ਬੇਟੀ ਨਾ ਜਾਣਾ ਚਾਹੁੰਦੀ ਆ, ਨਾ ਮੈਂ ਭੇਜਣਾ ਚਾਹੁੰਦੀ ਹਾਂ।
ਜੀ। ਜੀ।
ਇਹ ਸਾਨੂੰ ਟੌਰਚਰ ਕਰਦਾ। ਇੱਕ ਦਿਨ ਪਹਿਲਾਂ ਵੀ ਸੱਤ ਜੂਨ ਨੂੰ ਆਨੇ ਮੇਰੇ ਘਰ 'ਤੇ ਰਾਤ ਨੂੰ ਡੇਢ ਵਜੇ ਹਮਲਾ ਕੀਤਾ, ਜਿਹਦੀ ਕਿ ਮੈਂ ਮਤਲਬ ਇੱਕ ਸੌ ਬਾਰਾਂ 'ਤੇ ਕੰਪਲੇਂਟ ਕੀਤੀ ਸੀਗੀ।
ਜੀ। ਜੀ।
ਤੇ ਪੁਲਿਸ ਨੇ ਉੱਥੋਂ ਮੇਰੇ ਘਰੋਂ ਜ਼ਰੂਰ ਭਜਾਤਾ, ਪਰ ਇਹ 'ਤੇ ਕੋਈ ਕਾਰਵਾਈ ਨਹੀਂ ਕੀਤੀ। ਇਹਦਾ ਹੌਸਲਾ ਬੁਲੰਦ ਹੋ ਗਿਆ। ਕੱਲ੍ਹ ਇਹਨੇ ਆ ਕੇ ਮੇਰੇ ਗੋਲੀ ਮਾਰਤੀ, ਅੱਜ ਕੱਲ੍ਹ ਪੱਟ 'ਚ ਮਾਰੀ ਆ, ਕੱਲ੍ਹ ਨੂੰ ਸਿਰ 'ਚ ਵੀ ਮਾਰ ਸਕਦਾ, ਹੈ ਨਾ।
ਨਹੀਂ, ਇਹ ਕਹਿ ਰਹੇ ਨੇ, ਇਹ ਇਹ ਵੀ ਕਹਿ ਕਹਿ ਰਹੇ ਨੇ ਕਿ ਉਹਨਾਂ ਨੇ ਪਹਿਲਾਂ ਮੇਰੇ ਤੇ ਹਮਲਾ ਕੀਤਾ, ਜਿਹੜੀ ਤੁਹਾਡੇ ਮਾਤਾ ਜੀ ਨੇ, ਜਿਹੜੀ ਉਹ ਕੁੜੀਆਂ ਦੇ ਨਾਨੀ, ਉਹ ਵੀ ਕਹਿੰਦਾ ਮੇਰੇ ਨਾਲ ਸੀ, ਉਹਨਾਂ ਨੇ ਕਹਿ- ਤੁਸੀਂ ਵੀਡੀਓ ਵੇਖੀ ਹੋਣੀ ਹੈ।
ਇਹ ਨਾ ਸਿਰਫ ਮੇਰੀ ਮਾਂ ਨੂੰ ਤਾਂ ਲੈ ਕੇ ਆਇਆ ਸੀਗਾ ਵੀ ਇਹਨੂੰ ਮੈਂ ਦਰਵਾਜ਼ਾ ਨਹੀਂ ਸੀ ਖੋਲ੍ਹਦੀ। ਇਹ ਦੋ ਵਾਰ ਆ ਕੇ ਮੁੜ ਗਿਆ, ਇਹਨੂੰ ਮੈਂ ਦਰਵਾਜ਼ਾ ਨਹੀਂ ਖੋਲ੍ਹਿਆ। ਇਹਨੂੰ ਐਂ ਸੀ ਮੇਰੀ ਮਾਂ ਨੂੰ ਵਰਤ ਕੇ ਦਰਵਾਜ਼ਾ ਖੁਲ੍ਹਾ ਲੂਗਾ ਤੇ ਫਿਰ ਮੈਂ ਕੁੱਟਮਾਰ ਕਰਕੇ ਜਾਊਂਗਾ। ਇਹ ਮੇਰੀ ਬੇਟੀ ਨੂੰ ਇੱਕੋ ਗੱਲ ਕਹਿੰਦਾ, ਨਹੀਂ ਤੇਰੀ ਮਾਂ ਨੂੰ ਮਾਰ ਦੂੰ ਮੈਂ, ਤੇਰੇ ਭਰਾ ਨੂੰ ਮਾਰ ਦੂੰਗਾ, ਨਹੀਂ ਮੇਰੇ ਵੱਸ, ਨਹੀਂ ਮੇਰੇ ਵੱਸ।
ਜੀ।
ਉਹ ਵਸਣਾ ਚਾਹੁੰਦੀ ਨਹੀਂ, ਨਾ ਮੈਂ ਵਸਾਉਣਾ ਚਾਹੁੰਦੀ।
ਹੂੰ।
ਠੀਕ ਹੈ, ਇਹ ਮਤਲਬ
ਜਿਹੜੀ ਜੀ ਜੀ ਜੀ
ਹਾਂਜੀ, ਇਹ ਲਗਾਤਾਰ ਕੁੱਟਮਾਰ ਕਰਦਾ ਬਸ। ਮੇਰੀ ਤਾਂ ਪ੍ਰਸ਼ਾਸਨ ਅੱਗੇ ਅਤੇ ਤੁਹਾਡੇ ਅੱਗੇ, ਪੰਜਾਬ ਦੇ ਲੋਕਾਂ ਅੱਗੇ ਇਹੀ ਬੇਨਤੀ ਹੈ ਵੀ ਮੇਰੀ ਬੱਚੀ ਨੂੰ ਬਚਾਇਆ ਜਾਵੇ। ਠੀਕ ਹੈ, ਇਹ ਕਹਿੰਦਾ ਗਲਤ ਆ ਫਲਾਣਾ ਢਿਮਕਾ, ਮੈਂ ਜੋ ਮਰਜ਼ੀ ਹੈ ਮੈਨੂੰ ਕਹਿ ਲਵੇ, ਪਰ ਮੇਰੀ ਧੀ ਨੂੰ ਬਚਾ ਲਓ। ਸਾਰੇ ਇਕੱਠੇ ਹੋ ਕੇ ਮੇਰੀ ਬੱਚੀ ਨੂੰ ਬਚਾ ਲਓ। ਉਹ ਨਿਰਦੋਸ਼ ਆ, ਬੇਕਸੂਰ ਆ, ਉਹਦੀ ਗੁਨਾਹਗਾਰ ਮੈਂ ਆ। ਇਹੋ ਜਿਹੇ ਅਮਲੀ ਬੰਦੇ ਨਾਲ ਮੈਂ ਵਿਆਹ ਤੀ। ਉਹ ਮੈਨੂੰ ਮੇਰੀ ਅੱਖਾਂ 'ਤੇ ਪੱਟੀ ਬੰਨੀ ਗਈ ਸੀਗੀ, ਮੈਨੂੰ ਪਤਾ ਨਹੀਂ ਸੀ ਇਹਦੇ ਬਾਰੇ। ਮੈਂ ਇਹਦੀ ਸਮਾਜ ਸੇਵਾ ਦੇਖ ਕੇ ਹੀ ਮਤਲਬ ਮੈਂ ਇਹਦੇ ਵੱਲ ਝੁਕ ਗਈ। ਇਹਦਾ ਇਹਦਾ ਪਹਿਰਾਵਾ ਦੇਖ ਕੇ ਝੁਕ ਗਈ, ਬਾਬਿਆਂ ਵਾਲਾ ਪਹਿਰਾਵਾ। ਮੈਨੂੰ ਨਹੀਂ ਸੀ ਪਤਾ ਚਿੱਟੇ ਪਹਿਰਾਵੇ 'ਤੇ ਕਾਲਾ ਨਾਗ ਇਹ ਮਤਲਬ ਲੁਕਿਆ ਹੋਇਆ।
ਜੀ। ਅੱਛਾ, ਹੋ ਹੋਰ ਕੀ, ਜਿਸ ਤਰੀਕੇ ਨਾਲ ਉਹਨਾਂ ਕਿਹਾ ਕਿ ਮੇਰੇ ਤੇ ਇੱਕ ਉਹਨਾਂ ਨੇ ਹਮਲਾ ਕਰ ਦਿੱਤਾ, ਮੇਰੀ ਬਾਂਹ ਦੇ ਉੱਤੇ, ਮੇਰੀ ਬਾਂਹ ਤੋੜ ਦਿੱਤੀ, ਮੇਰੇ ਦੰਦ ਕੱਢ ਦਿੱਤੇ ਨੇ, ਮੇਰੀ ਗੱਡੀ ਦੇ ਉੱਤੇ ਹਮਲਾ ਕੀਤਾ ਗਿਆ।
ਅਸੀਂ ਨਾ ਹੋਸਪਿਟਲ ਗਏ ਸੀਗੇ ਲੈ ਕੇ ਗੱਡੀ ਆਪਦੀ, ਮਤਲਬ ਮੈਨੂੰ ਲੈ ਕੇ ਗਿਆ ਸੀ ਬੇਟਾ, ਉਹ ਮੂਹਰਿਓਂ ਇਹ ਖੜਾ ਸੀ, ਇਹ ਚਲਾਕੀ ਵਰਤਣ ਲੱਗਿਆ ਆਪਦੇ ਭਰਾ ਨੂੰ। ਮਤਲਬ ਤੁਸੀਂ ਮੇਰਾ ਕੱਲ੍ਹ ਦਾ ਲਾਈਵ ਦੇਖ ਸਕਦੇ ਹੋ, ਉਹਦੇ ਵਿੱਚ ਗੱਡੀ ਫੁੱਟੀ ਨਹੀਂ ਹੋਈ ਜਦੋਂ ਇਹ ਜਾ ਰਿਹਾ, ਠੀਕ ਹੈ।
ਜੀ।
ਫਿਰ ਨਾਲ ਦੀ ਨਾਲ ਗੱਡੀ ਇਹਨੇ ਫੁੱਟੀ ਹੋਈ ਦਿਖਾਤੀ, ਠੀਕ ਹੈ। ਉੱਥੇ ਕਹਿੰਦਾ ਮੇਰੀ ਗੱਡੀ ਇਹਨਾਂ ਨੇ ਭੰਨਤੀ ਹੈ।
ਹੂੰ
ਮੁੜ ਕੇ ਉੱਥੇ ਇਹ ਮੂਹਰੇ ਖੜਾ ਸੀਗਾ, ਬੇਟੇ ਦੀਆਂ ਅੱਖਾਂ ਮੂਹਰੇ ਹਨੇਰਾ ਆ ਗਿਆ, ਉਹ ਤੋਂ ਬ੍ਰੇਕ ਵੱਜੀ ਨਹੀਂ ਹੈਗੀ, ਸਗੋਂ ਤੇ ਰੇਸ ਤੇਜ਼ ਹੋ ਗਈ। ਜਿੱਥੇ ਸਾਰੇ ਲੋਕ ਭੱਜ ਕੇ ਪਰਾਂ ਹੋਏ ਨੇ, ਉੱਥੇ ਇਹ ਕਿਉਂ ਨਾ ਹੋਇਆ? ਇਹ ਜਾਣ ਬੁੱਝ ਕੇ ਗੱਡੀ ਦੇ ਮੂਹਰੇ ਆਇਆ, ਜਾਣ ਬੁੱਝ ਕੇ ਗੱਡੀ ਮੂਹਰੇ ਆ ਕੇ ਮੇਰੇ ਬੇਟੇ ਦੇ ਇਹਨੂੰ ਇਹ ਸੀ ਮੈਂ ਬਰਾਬਰ ਦਾ ਪਰਚਾ ਕਰਾਵਾਂ, ਉਹੀ ਗੱਲ ਪੁਲਿਸ ਨੇ ਕਰਤੀ ਹੈ। ਪੁਲਿਸ ਨੇ ਮਤਲਬ ਮੇਰੇ ਬੇਟੇ 'ਤੇ ਪਰਚਾ ਕਰਤਾ। ਮੇਰੀ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ, ਠੀਕ ਹੈ ਮੈਂ ਮਾੜੀ ਹੋ ਸਕਦੀ ਹਾਂ, ਪਰ ਮੇਰੇ ਬੱਚਿਆਂ ਦੀ ਰਾਖੀ ਕਰ ਦਿਓ, ਮੇਰੇ ਬੱਚਿਆਂ ਦੀ ਰਾਖੀ ਕਰ ਦਿਓ।
ਹੂੰ
ਜੇ ਮੇਰਾ ਬੇਟਾ ਇਹਨੂੰ ਜੇਲ੍ਹ ਭੇਜਤਾ ਤਾਂ ਮੇਰੀ ਬੇਟੀ ਨੂੰ ਇਹ ਚੱਕ ਕੇ ਲੈ ਜਾਊਗਾ, ਉਹਨੂੰ ਮਾਰ ਵੀ ਸਕਦਾ।
ਹੂੰ
ਜਿਵੇਂ ਜਦੋਂ ਮੇਰੇ ਗੋਲੀ ਮਾਰਤੀ, ਉਹ ਇਹਨੇ ਇੱਕ ਗੱਲ ਕਹੀ ਹੈ, ਇਹਨੇ ਮਤਲਬ ਇੱਥੇ ਸੰਗਰੂਰ ਦੇ ਆਸੇ ਪਾਸੇ ਲੋਕਾਂ ਨੂੰ ਵੀ ਇਹ ਗੱਲ ਕਹੀ ਹੈ। ਜਦੋਂ ਮੈਂ ਸਿਮਰਨਜੀਤ ਮਾਨ ਦਾ ਮਤਲਬ ਪ੍ਰਚਾਰ ਕਰਦੀ ਸੀ, ਮੈਨੂੰ ਪਤਾ ਲੱਗਿਆ, ਲੋਕਾਂ ਨੂੰ ਸੁਣਨ ਚ ਆਈ ਹੈ। ਇਹ ਕਹਿੰਦਾ ਮੈਂ ਤਲਾਕ ਨਹੀਂ ਦਿੰਦਾ, ਮਾਰ ਪਈ ਦਵਾਂ ਉਹਨੂੰ, ਤਲਾਕ ਨਹੀਂ ਮੈਂ ਉਹਨੂੰ ਦਿੰਦਾ, ਮਾਰ ਪਈ ਦਵਾਂ।
ਹੂੰ ਅੱਛਾ, ਕਿਸ ਤਰੀਕੇ ਨਾਲ ਤੰਗ ਤੰਗ ਜੀ ਜੀ ਕਿਸ ਤਰੀਕੇ ਨਾਲ ਤੰਗ ਪਰੇਸ਼ਾਨ ਕਰਦਾ ਆ ਰਿਹਾ ਤੁਹਾਨੂੰ ਜਿਹੜੇ ਬਾਬਾ ਖੇੜੀ ਵਾਲੇ ਨੇ?
ਮੇਰੀ ਬੇਟੀ ਇਹਦੇ ਨਾਲ ਵਿਆਹ ਹੀ ਨਹੀਂ ਸੀ ਕਰਾਉਣਾ ਚਾਹੁੰਦੀ।
ਕਿਸ ਤਰੀਕੇ ਦੇ ਨਾਲ? ਤੁਸੀਂ ਦੱਸਿਆ ਵੀ ਨਸ਼ਾ ਵੀ ਕਰਦੇ ਸੀ, ਨਸ਼ੇ ਦੇ ਵਿੱਚ ਕਿਵੇਂ ਤੰਗ ਪਰੇਸ਼ਾਨ ਕਰਦੇ ਸੀ?
ਦੇਖੋ ਜਿਹੜਾ ਮਤਲਬ ਜਿਸ ਦਿਨ ਅਸੀਂ ਹੁਣ ਇਹ ਮਤਲਬ ਉਨੱਤੀ ਨੂੰ ਉਨੱਤੀ ਤਰੀਕ ਨੂੰ ਲੈ ਕੇ ਆਏ ਨਾ, ਇਹਨੇ ਪਹਿਲਾਂ ਮਤਲਬ ਉੱਥੇ ਸੁਲਫਾ ਪੀਤਾ, ਇੱਥੋਂ ਤੁਰਨ ਲੱਗੇ ਨੇ ਜਦੋਂ ਰੈਲੀ 'ਚ ਤੁਰਨ ਪਹਿਲਾਂ ਸਵੇਰੇ ਪੀਤਾ, ਫਿਰ ਤੁਰਨ ਲੱਗੇ ਨੇ ਪੀਤਾ, ਠੀਕ ਹੈ।
ਜੀ।
ਫਿਰ ਇਹ ਗੱਲ ਲੋਕਾਂ ਨੂੰ ਉੱਥੇ ਦਾ ਨੂੰ ਪਤਾ, ਨਵਜੋਤ ਕੌਰ ਲੰਬੀ ਦੇ ਉੱਤੇ ਵਾਰ-ਵਾਰ ਡਿੱਗੀ ਗਿਆ। ਜਦੋਂ ਉਹਨੇ ਘੂਰ ਕੇ ਪਿੱਛੇ ਕੀਤਾ, ਫਿਰ ਇਹਨੇ ਉੱਥੇ ਲੜਾਈ ਝਗੜਾ ਵੀ ਕੀਤਾ। ਇਹ ਸਾਰਿਆਂ ਨੂੰ ਪਤਾ, ਜਿਹੜੇ ਉੱਥੇ ਮੋਤਬਰ ਬੰਦੇ ਨੇ ਸਿਮਰਨਜੀਤ ਮਾਨ ਦੇ, ਸਭ ਨੂੰ ਪਤਾ ਵੀ ਇਹਨੇ ਉੱਥੇ ਵੀ ਲੜਾਈ ਝਗੜਾ ਕੀਤਾ। ਉੱਥੋਂ ਹਫਿਆ ਹੋਇਆ ਆਇਆ, ਦੁਬਾਰਾ ਫਿਰ ਇਹ ਸੁਲਫਾ ਪੀਣ ਲੱਗ ਗਿਆ। ਬੇਟੀ ਨੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹਨੇ ਮੇਰੇ ਬੇਟੇ ਦੇ ਮੇਰੇ ਬੇਟੇ ਦੇ ਸਾਹਮਣੇ ਮੇਰੀ ਬੇਟੀ ਕੁੱਟੀ ਹੈ, ਇਹਨੇ ਥੱਪੜ ਮਾਰੇ ਉਹਦੇ। ਥੱਪੜਾਂ ਦਾ ਹੁਣ ਕੀ ਮੈਡੀਕਲ ਕਰਾਵਾਂ? ਥੱਪੜਾਂ ਦਾ ਜਿਹੜਾ ਝੂਠਾ ਮੈਡੀਕਲ ਕਰਾਉਂਦੀ ਆ, ਫਿਰ ਤਾਂ ਜਿਹੜਾ ਕੁਛ ਮਰਜ਼ੀ ਮਾਰ ਕੇ, ਥੱਪੜਾਂ ਦਾ ਕੀ ਮੈਡੀਕਲ ਆਉਂਦਾ ਹੈ ਨਾ।
ਹੂੰ ਜੀ
ਅਤੇ ਇਹਨੇ ਜਦੋਂ ਥੱਪੜ ਮਾਰੇ, ਮੇਰੇ ਬੇਟੇ ਨੇ ਮੈਨੂੰ ਫੋਨ ਕੀਤਾ, ਮੈਂ ਇਹਨੂੰ ਰਾਤ ਨੂੰ ਸਾਢੇ ਗਿਆਰਾਂ ਵਜੇ ਲੈ ਆਈ। ਮੁੜ ਕੇ ਅਸੀਂ ਭੇਜੀ ਨਹੀਂ ਹੈਗੀ। ਮੁੜ ਕੇ ਇਹ ਮੈਨੂੰ ਭੇਜਣ ਲਈ ਦਬਾਅ ਪਾ ਰਿਹਾ, ਕਹਿੰਦਾ ਵਸਾਊਂਗਾ ਤਾਂ ਮੈਂ ਹੀ ਵਸਾਊ, ਨਹੀਂ ਵਸਣ ਨਹੀਂ ਦਿੰਦਾ, ਮਾਰ ਕੇ ਛੱਡੂ।
ਜੀ।
ਮੈਨੂੰ ਇਹ ਗੱਲ ਕਹਿੰਦਾ, ਬੇਟੀ ਨੂੰ ਇਹ ਕਹਿੰਦਾ, ਜੇ ਮੇਰੇ ਨਹੀਂ ਵਸੇਗੀ ਤੇਰੇ ਮਾਂ ਨੂੰ ਤੇ ਤੇਰੇ ਭਾਈ ਨੂੰ ਮਾਰ ਦੂੰਗਾ।
ਜਦੋਂ ਤੁਹਾਨੂੰ ਪਤਾ ਸੀ ਇਹ ਨਸ਼ਾ ਕਰਦੇ ਨੇ, ਫਿਰ ਤੁਸੀਂ ਰਿਸ਼ਤਾ ਕਿਉਂ ਕੀਤਾ?
ਬਾਈ ਮੈਨੂੰ ਨਹੀਂ ਸੀ ਪਤਾ, ਮੈਨੂੰ ਨਹੀਂ ਸੀ ਪਤਾ, ਮੇਰੇ ਅੱਖਾਂ ਦੇ ਮੂਹਰੇ ਪੱਟੀ ਬੰਨੀ ਗਈ। ਮੈਂ ਤਾਂ ਇਹਦੀਆਂ ਭੋਲੀਆਂ ਗੱਲਾਂ 'ਚ ਆ ਗਈ। ਮੈਂ ਤੇ ਰੈਲੀ 'ਤੇ ਗਈ ਸੀਗੀ, ਇਹਨੇ ਖਸਖਸ ਦੀ ਖੇਤੀ ਦੀ ਰੈਲੀ ਕੀਤੀ ਸੀ। ਮੈਂ ਇਹਨੂੰ ਕਿਹਾ ਵੀ ਤੂੰ ਖਾਂਦਾ ਖਸਖਸ ਮਤਲਬ ਇਹ, ਉਹ ਕਹਿੰਦਾ ਮਾਤਾ ਤੂੰ ਖਾਂਦੀ ਆ? ਮੈਂ ਕਿਹਾ ਮੇਰਾ ਤਾਂ ਭਤੀਜਾ ਮਰ ਗਿਆ, ਮੈਂ ਤਾਂ ਤਾਂ ਮਤਲਬ ਚਿੱਟੇ ਦੇ ਖਿਲਾਫ ਵੀ ਖਸਖਸ ਦੀ ਖੇਤੀ ਦੀ ਮੰਗ ਕਰਦੀ ਹਾਂ। ਕਹਿੰਦਾ ਫਿਰ ਮੇਰਾ ਵੀ ਐਂ ਸਮਝ ਲੈ। ਤੇ ਕਹਿੰਦਾ ਇਹ ਕੋਈ ਜ਼ਰੂਰੀ ਨਹੀਂ ਹੁੰਦਾ, ਜਿਹੜੀ ਚੀਜ਼ ਆਪਾਂ ਖਾਂਦੇ ਹਾਂ ਜਾਂ ਉਹਦੀ ਸਪੋਰਟ ਕਰ ਰਹੇ, ਜੇ ਜਿਹੜੇ ਨਹੀਂ ਖਾਂਦੇ ਉਹਦੀ ਨਹੀਂ ਸਪੋਰਟ ਕਰਦੇ ਆਪਾਂ।
ਹੈ ਨਾ। ਮੈਂ ਇਹ ਇਹ ਉਸ ਤੋਂ ਬਾਅਦ ਛਪਾਰ ਦੇ ਮੇਲੇ 'ਤੇ ਅਸੀਂ ਗਏ ਸੀ, ਤਾਂ ਇਹਨਾਂ ਦੇ ਘਰ ਦੇ ਵਿੱਚ ਮਤਲਬ ਵਧੀਆ ਇਹਨਾਂ ਨੇ ਸਾਡੀ ਇੱਜ਼ਤ ਕੀਤੀ, ਵਧੀਆ ਪਿਆਰ ਸਤਿਕਾਰ ਨਾਲ ਬੈਠ ਕੇ ਇਹਦੀ ਮਾਂ ਨੇ ਇਹਨੇ ਗੱਲਾਂ ਕੀਤੀਆਂ। ਬਸ ਅੱਖਾਂ 'ਤੇ ਹੀ ਪੱਟੀ ਬੰਨੀ ਗਈ, ਮਤਲਬ ਜਿਵੇਂ ਆਪਾਂ ਪਿਆਰ ਦੀ ਪੱਟੀ ਨਹੀਂ ਬੰਨ੍ਹ ਦਿੰਦੇ, ਅੱਖਾਂ 'ਤੇ ਪਿਆਰ ਦੀ ਪੱਟੀ ਬੰਨ੍ਹ ਕੇ ਮੇਰੇ ਤੋਂ ਰਿਸ਼ਤਾ ਲੈ ਲਿਆ।
ਹੂੰ
ਮੈਨੂੰ ਦੇਖਿਆ ਕੱਖ ਨਹੀਂ ਦਿਖਿਆ, ਚਿਹਰਾ ਮੈਨੂੰ ਯਾਦ ਸਾਹਮਣੇ ਆਇਆ ਜਾਂ ਵਿਆਹ ਤੋਂ ਸੱਤ ਦਿਨ ਰਹਿ ਗਏ, ਜਦੋਂ ਇਹਨੇ ਮਤਲਬ ਟੂਮਾਂ ਦੀ ਮੰਗ ਕੀਤੀ ਵੀ ਹਾਂ ਇੰਨੀਆਂ ਛਾਪਾਂ ਪਾ, ਠੀਕ ਹੈ, ਚੈਨ ਪਾ, ਯੇ ਕਰ ਵੋ ਕਰ, ਹੈ ਨਾ।
ਹੂੰ ਜੀ।
ਅਤੇ ਫਿਰ ਉਹ ਤੋਂ ਬਾਅਦ ਦੇ ਵਿੱਚ ਇਹਨੇ ਮਤਲਬ ਬਰਾਤ ਨੂੰ ਕਿਹਾ ਮੈਂ ਢਾਈ ਸੌ ਬੰਦਾ ਲੈ, ਮੈਂ ਢਾਈ ਸੌ ਦਾ ਅਰੇਂਜ ਕੀਤਾ, ਇਹ ਸੌ ਬੰਦਾ ਲਿਆ ਕੇ ਇਹਨੇ ਖੜ੍ਹਾ ਤਾ। ਡੇਢ ਸੌ ਬੰਦੇ ਦਾ ਰਾਸ਼ਨ ਮੈਂ ਲੋਕਾਂ 'ਚ ਵੰਡਿਆ।
ਹੂੰ ਹੂੰ
ਬਹੁਤ ਸ਼ੁਰੂ ਤੋਂ ਹੀ ਵਧੀਕਿਆ ਮਤਲਬ ਕਰਦਾ ਲਗਾਤਾਰ ਮੇਰੇ ਨਾਲ ਆਇਆ। ਬਰਾਤ ਲੈ ਕੇ ਪਹੁੰਚਿਆ ਸਾਢੇ ਤਿੰਨ ਵਜੇ, ਸਾਢੇ ਚਾਰ ਵਜੇ ਆਨੰਦ ਕਾਰਜ ਹੋਏ ਨੇ।
ਹੂੰ
ਠੀਕ ਹੈ, ਇਹਨੇ ਆਪਦੀ ਜ਼ਿੰਦਗੀ ਤਾਂ ਹਨੇਰਾ ਕਰਨਾ ਹੀ ਕਰਨਾ ਸੀ, ਨਾਲ ਮੇਰੀ ਬੇਟੀ 'ਤੇ ਕਰਤਾ।
ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ?
ਸੱਤ ਨਵੰਬਰ ਨੂੰ ਹੋਇਆ ਸੀ ਜੀ।
ਜੀ।
ਹੂੰ।
ਅੱਛਾ, ਉਸ ਤੋਂ ਬਾਅਦ ਵੀ ਲਗਾਤਾਰ ਨਸ਼ੇ ਨਸ਼ੇ ਦੇ ਵਿੱਚ ਰਹਿੰਦੇ ਰਹੇ?
ਨਸ਼ੇ ਦੇ ਵਿੱਚ ਵੀ ਰਹਿੰਦਾ ਜੀ, ਅਤੇ ਮੁੜ ਕੇ ਇਹਨੇ ਤਿੰਨ ਚਾਰ ਵਾਰ ਤਾਂ ਕੁੜੀ ਰੁੱਸ ਕੇ ਆ ਗਈ ਹੈ, ਤਿੰਨ ਚਾਰ ਵਾਰ ਤੋਰ ਲਈ ਆਪਾਂ ਨੇ ਕੁੜੀ। ਆਹ ਹੁਣ ਮਤਲਬ ਪੰਜਵੀਂ ਵਾਰ ਸੀਗਾ ਜਿਹੜਾ ਮੈਂ ਨਹੀਂ ਤੋਰੀ ਹੈਗੀ।
ਜੀ। ਹੂੰ
ਹੁਣ ਇਹ ਕਦੇ ਕੋਈ ਹੱਥ ਕੰਡਾ। ਅੱਜ ਤੁਸੀਂ ਦੇਖਿਆ ਸੀਗਾ ਸੁੱਖੇ ਖੇੜੀ ਵਾਲੇ ਨੇ ਇੱਕ ਵੀਡੀਓ ਪਾਈ ਹੋਈ ਸੀਗੀ, ਬਾਬਾ ਡੀ ਐਮ ਸੀ ਦਾਖਲ ਹੈ, ਬਾਬੇ ਲਈ ਅਰਦਾਸਾਂ ਕਰੋ, ਬਾਬੇ ਲਈ ਬੇਨਤੀਆਂ। ਸੁੱਖੇ ਖੇੜੀ ਵਾਲੇ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਅੱਜ ਮੇਰੀ ਬੇਟੀ ਲਈ ਵੀ ਅਰਦਾਸ ਕਰਦੇ, ਮੇਰੇ ਲਈ ਵੀ ਕੋਈ ਅਰਦਾਸ ਕਰਦੇ, ਮੇਰੇ ਬੇਟੇ ਲਈ ਵੀ ਕੋਈ ਅਰਦਾਸ ਕਰਦੇ, ਵੀ ਲੋਕਾਂ ਤੋਂ ਕਰਵਾ ਦੇ ਅਰਦਾਸਾਂ, ਮੇਰੇ ਬੱਚੇ ਬਚ ਜਾਣ। ਹੈਂ, ਮੈਂ ਇਹ ਸਮਝਦੀ ਹਾਂ, ਮੈਂ ਬੜਾ ਹੈਰਾਨ ਹੁੰਦੀ ਹਾਂ ਵੀ ਪੱਤਰਕਾਰ ਇਹੋ ਜਿਹੇ ਲੋਕਾਂ ਨੂੰ ਕਿਉਂ ਪ੍ਰਮੋਟ ਕਰਦੇ ਨੇ।
ਹੂੰ
ਇਹਦੇ ਵਿੱਚ ਇਹੋ ਜਿਹੇ ਕਈ ਲੋਕ ਨੇ, ਹੈ ਨਾ, ਕਿਹਦਾ ਕਿਹਦਾ ਮੈਂ ਨਾਮ ਲਵਾਂ, ਜਿਨ੍ਹਾਂ ਨੂੰ ਪ੍ਰਮੋਟ ਕਰ ਕਰਕੇ ਲੁਟੇਰਿਆਂ ਨੂੰ ਮਤਲਬ ਕਿ ਦੁਨੀਆਂ ਦੇ ਉੱਤੇ ਜ਼ੁਲਮ ਕਰਨ ਲਈ ਮਤਲਬ ਉਕਸਾ ਰਹੇ ਨੇ ਇਹ ਲੋਕ।
ਹੂੰ ਜੀ।
ਹੁਣ ਸੁੱਖੇ ਦਾ ਮੈਂ ਮੈਨੂੰ ਨਹੀਂ ਕੱਲ੍ਹ ਦਾ ਸੁੱਖੇ ਦਾ ਫੋਨ ਆਇਆ, ਮੈਨੂੰ ਨਹੀਂ ਹਾਲ ਚਾਲ ਸੁੱਖੇ ਨੇ ਪੁੱਛ ਲਿਆ।
ਹੂੰ
ਜੇ ਸੁੱਖਾ ਇਹਦਾ ਹਮਦਰਦ ਸੀ ਤਾਂ ਸੁੱਖਾ ਮੇਰਾ ਕਿਹੜਾ ਕੋਈ ਵੈਰੀ ਹੈ।
ਇਹ ਕੌਣ ਆ ਸੁੱਖਾ?
ਪੱਤਰਕਾਰਾਂ ਲਈ ਤਾਂ ਸਾਰੇ ਖੇੜੀ ਦਾ ਸੁੱਖਾ ਪੱਤਰਕਾਰ ਹੈ ਇੱਕ ਮੁੰਡਾ, ਉਹਨੇ ਇਹਦੀ ਵੀਡੀਓ ਕਹੀ ਸੀ ਵੀ ਡੀ ਐਮ ਸੀ ਦਾਖਲ ਹੈ ਬਾਬਾ, ਬਾਬੇ ਦੇ ਬਚਣ ਦੀ ਉਮੀਦ ਨਹੀਂ, ਬਾਬਾ ਬਹੁਤ ਤੰਗ ਹੈ।
ਕੌ- ਕੌਣ ਆ ਸੁੱਖਾ ਇਹ? ਜੀ।
ਠੀਕ ਹੈ, ਕੱਲ੍ਹ ਇਹ ਮੇਰੇ 'ਤੇ ਇਲਜ਼ਾਮ ਲਾ ਰਿਹਾ ਵੀ ਮੈਂ ਜ਼ਹਿਰ ਦੇ ਤਾ।
ਹੂੰ
ਬਾਈ ਜੀ ਤਿੰਨ ਮਹੀਨੇ ਬਾਅਦ ਜ਼ਹਿਰ ਅਸਰ ਕਰਦੀ ਹੈ। ਉਣੱਤੀ ਉਣੱਤੀ ਤਰੀਕ ਨੂੰ ਸਾਡੀ ਇਹਦੇ ਨਾਲ ਲਾਸਟ ਮੁਲਾਕਾਤ ਸੀਗੀ। ਹਾਲਾਂਕਿ ਮੇਰੀ ਇਹਦੇ ਨਾਲ ਉਣੱਤੀ ਨੂੰ ਸੀ, ਮੇਰੀ ਬੇਟੀ ਦੀ ਉਣੱਤੀ ਤਰੀਕ ਨੂੰ ਮਈ ਨੂੰ ਲਾਸਟ ਮੁਲਾਕਾਤ ਸੀਗੀ। ਮੈਂ ਤਾਂ ਉਹ ਤੋਂ ਤਿੰਨ ਚਾਰ ਦਿਨ ਪਹਿਲਾਂ ਵੀ ਮਿਲੀ ਹੋਈ ਸੀ ਇਹਨੂੰ, ਜਿੱਦਣ ਅਸੀਂ ਅੰਮ੍ਰਿਤਪਾਲ ਦੇ ਮਤਲਬ ਗਏ ਸੀਗੇ, ਮੈਂ ਮੇਰੇ ਪੇਕਿਆਂ ਤੋਂ ਕਾਫਲਾ ਲੈ ਕੇ ਗਈ ਸੀਗੀ ਉੱਨੀ ਗੱਡੀਆਂ ਦਾ। ਫਿਰ ਉੱਦਣ ਮੈਂ ਇਹਨੂੰ ਸੱਦ ਲਿਆ ਸੀ, ਚੱਲ ਇਹਦੀ ਪੂਰਾ ਇੱਜ਼ਤ ਬਣ ਜੂਗੀ, ਹੈ ਨਾ।
ਹੂੰ
ਉੱਦਣ ਮੈਂ ਇਹਨੂੰ ਸੱਦ ਲਿਆ ਸੀਗਾ ਅਤੇ ਮੁੜ ਕੇ ਉੱਦਣ ਦੀ ਮੈਂ ਇਹਨੂੰ ਮਿਲੀ ਹੋਈ ਹਾਂ। ਉੱਦਣ ਦਾ ਜ਼ਹਿਰ ਹੁਣ ਅਸਰ ਕੀਤਾ ਵੀ ਹੁਣ ਡੀ ਐਮ ਸੀ ਭਰਤੀ ਕਰਾਉਣਾ ਪੈ ਗਿਆ। ਮੈਂ ਹੈਰਾਨ ਹਾਂ।
ਅੱਛਾ, ਵਿਆਹ ਜੀ, ਵਿਆਹ ਤੋਂ ਬਾਅਦ ਕਿੰਨੇ ਟਾਈਮ ਬਾਅਦ ਜਿਹੜਾ ਇਹ ਤਕਰਾਰ ਹੋਣਾ ਸ਼ੁਰੂ ਹੋ ਗਿਆ ਸੀ?
ਇਹ ਤਾਂ ਪਹਿਲੀ ਰਾਤ ਇਹਨੇ ਮੇਰੀ ਬੇਟੀ ਦੇ ਮੂੰਹ ਦੇ ਉੱਤੇ ਧੂੰਆਂ ਮਾਰਿਆ, ਪਤਾ ਨਹੀਂ ਕੀ ਇਹ ਪੀਂਦਾ ਕੀ ਨਹੀਂ ਪੀਂਦਾ, ਲੱਛੇ ਬਣਾ ਬਣਾ ਕੇ ਮੇਰੀ ਬੇਟੀ ਦੇ ਮੂੰਹ ਤੇ ਧੂੰਆਂ ਮਾਰਦਾ ਇਹ।
ਹੂੰ
ਮੇਰੀ ਬੇਟੀ ਗੁਰੂ ਨੂੰ ਮੰਨਣ ਵਾਲੀ, ਮੇਰੀ ਬੇਟੀ ਤਾਂ ਜੇ ਕੂਲਿਪ ਪਈ ਆ ਤਾਂ ਝਾੜੂ ਨਹੀਂ ਲਾਉਂਦੀ, ਕਹਿੰਦੀ ਆ ਪਹਿਲਾਂ ਕਿਸੇ ਤੋਂ ਭਈਏ ਨੂੰ ਸੱਦ ਕੇ ਕੂਲਿਪ ਚੁਕਾ, ਮੈਂ ਫੇਰ ਝਾੜੂ ਲਾਉਂਗੀ।
ਹੂੰ
ਉਹ ਇਹਨੂੰ ਵੀ ਪਤਾ, ਇਹਦੇ ਘਰ ਦੇ ਵਿੱਚ ਵੀ ਕਲੇਸ਼ ਹੋਇਆ, ਇਹਨੇ ਕਿਹਾ ਵੀ ਜਿਹੜੇ ਤੇਰੇ ਕੂਲਿਪ ਵਾਲੇ ਨੌਕਰ ਨੇ, ਜਾਂ ਤਾਂ ਉਹਨਾਂ ਨੂੰ ਕਹਿ ਘਰੋਂ ਬਾਹਰ ਸੁੱਟ ਕੇ ਆਉਣ ਕੂਲਿਪ, ਜਾਂ ਉਹਨਾਂ ਨੂੰ ਹਟਾ।
ਅੱਛਾ, ਡੇਰੇ ਦੇ ਵਿੱਚ ਸਾਰਾ ਕੁਝ ਚੱਲਦਾ ਸੀ ਜਿਹੜਾ ਇਹ ਅਹ,
ਸਾਰਾ ਕੁਛ ਚੱਲਦਾ, ਡੇਰਾ ਥੋੜ੍ਹਾ ਜੀ ਉਹ ਉਹ ਤਾਂ ਇਹਨੇ ਮਤਲਬ ਰੱਖ ਕੇ ਚਾਰ ਮਰੀ ਬੰਦੇ ਬੁੜੇ ਬੁੜੀਆਂ ਇਕੱਠੇ ਕਰਕੇ।
ਹੂੰ
ਜਦ ਮੈਂ ਇਹਨੂੰ ਪੁੱਛਿਆ ਵੀ ਆਹ ਬੁੜਾ ਕਿਵੇਂ ਆ, ਕਹਿੰਦਾ ਇਹ ਸਾਲਾ ਵੀ ਨੂੰਹ ਨੂੰ ਛੇੜਦਾ ਸੀ, ਕਹਿੰਦਾ ਇਹਨੂੰ ਘਰੋਂ ਕੱਢਤਾ, ਕਹਿੰਦਾ ਲੁੱਚੇ ਡੰਡੇ ਇਕੱਠੇ ਹੋਏ ਵੇ ਨੇ। ਇਹਦੀ ਭਾਸ਼ਾ ਸੀਗੀ ਇਹ ਉਹ ਬੰਦਿਆਂ ਬਾਰੇ, ਠੀਕ ਹੈ।
ਹੂੰ
ਇਹ ਹੁਣ ਪਤਾ ਲੱਗੂਗਾ ਵੀ ਹਾਂ ਕਿ ਵੀ ਕੀ ਹੈ ਕੀ ਨਹੀਂ, ਵਾਹਿਗੁਰੂ ਜਾਣਦਾ ਸੱਚੇ ਪਾਤਸ਼ਾਹ। ਇਹ ਤਾਂ ਸਿਰਫ ਇੱਕ ਪੈਸੇ ਬਣਾਉਣ ਦਾ ਸਾਧਨ ਇਹਨੇ ਬਣਾਇਆ ਹੋਇਆ ਸੀ।
ਜੀ।
ਪਰ ਮੈਨੂੰ ਇਹ ਗੱਲ ਕਹਿੰਦੀ ਸੀ, ਮੇਰੀ ਬੇਟੀ ਦਾਨ ਦੇ ਪੈਸਿਆਂ ਨਾਲ ਨਹੀਂ ਪੜੂ, ਤੈਨੂੰ ਕੰਮ ਕਰਨਾ ਪਊਗਾ।
ਹੂੰ
ਹੂੰ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ।
ਧੰਨਵਾਦ ਜੀ ਤੁਹਾਡਾ ਮੇਰਾ ਹਾਲ ਚਾਲ ਪੁੱਛਣ ਲਈ।
ਜੀ ਜੀ ਜੀ।